ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਇੱਕ ਹੋਰ ਜਿਹੜਾ ਉਹੀ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਹੈ। ਆ ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ। ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜ੍ਹਾਉਣੀ ਹੈ, ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀਆਂ, ਜੁਰਮਾਨਾ ਮਾਫ ਕਰ ਦਿਓ ਜੀ, ਫੀਸ ਮਾਫ ਕਰ ਦਿਓ ਜੀ। ਸਾਥੋਂ ਤਾਂ ਸਾਨੂੰ ਤਾਂ ਪਹਿਲੀ 6ਵੀਂ 7ਵੀਂ 'ਚ ਹੀ ਲਾ ਦਿੰਦੇ ਨੇ ਮਿੰਨਤਾਂ ਕਰਨ। ਸਾਨੂੰ ਤਾਂ ਆਪਦੇ ਜਵਾਕ ਪੜ੍ਹਾਉਣੇ ਪਹਾੜਾਂ ਵਾਲਿਆਂ 'ਚ, ਤੇ ਬਾਅਦ ਚ ਆ ਕੇ ਕਹਿਣਾ, ਆ ਜਾ ਕਾਕਾ, ਤੂੰ ਸਿੱਧਾ ਡਿਪਟੀ ਮੁੱਖ ਮੰਤਰੀ, ਚੱਲ ਬਈ ਤੂੰ ਹੁਣ ਆਇਆ। ਮੈਨੂੰ ਕਹਿੰਦੇ, ਇਹ ਮੈਂ ਕਿਸੇ ਟੈਲੀਵਿਜ਼ਨ ਤੇ Interview ਸੀ, ਨੈਸ਼ਨਲ ਲੈਵਲ ਦਾ, ਹਿੰਦੀ ਦਾ ਚੈਨਲ ਸੀ। ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਂਗੇ, ਹੁਣੀ ਨਾਮ ਲਵਾਂਗੇ, ਹੁਣੀ ਤੁਹਾਨੂੰ ਦੱਸਣਾ ਪਊਗਾ, ਉਹਦੇ ਬਾਰੇ ਕੁਝ ਵੀ ਬੋਲ ਦਿਓ, ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ। ਮੈਨੂੰ ਕਹਿੰਦੇ ਸੁਖਬੀਰ ਬਾਦਲ। ਮੈਂ ਕਹਿੰਦਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ। ਕਹਿੰਦੇ ਠੀਕ ਹੈ। ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਨਾਲ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਜੋੜ ਕੇ ਕਿਤੇ ਵੀ ਸੁਣਾ ਸਕਦਾ ਤੇ ਬਾਅਦ 'ਚ ਕਹਿੰਦਾ ਮੇਰੀ ਗਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਜਿੱਦੇ ਛੱਡਣਾ ਸੀ ਚੰਦਰਯਾਨ ਰਾਕਟ ਆਪਣਾ ਜਿਹੜਾ ਚੰਦਰਯਾਨ, ਉੱਥੇ ਚਲੇ ਗਏ। ਉੱਥੇ ਜਾ ਕੇ ਮੋਦੀ ਕਹਿ ਰਿਹਾ, ਮੇਰਾ ਚੰਦਰਯਾਨ ਸੇ आज मैं चंद्रयान का लॉन्च करने आया हूं। ਇਸਰੋ ਨੇ ਕੀਤਾ ਨਾ, ਇਸਰੋ ਕਰਦੀ ਹੈ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਸੋਚਿਆ ਭਗਵੰਤ ਮਾਨਾ 8ਵੀਂ ਦਾ ਸਰਟੀਫਿਕੇਟ ਤੈਨੂੰ ਥਿਆ ਨਹੀਂ ਰਿਹਾ, ਇਸਰੋ ਕਿੱਧਰ ਚਲਾ ਗਿਆ ਇਹ? ਉਹਦਾ ਪੜ੍ਹਾਈ ਲਿਖਾਈ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ। ਉਹ ਕਹਿੰਦੇ कैसे इसरो से संबंध है? जब मैं तीसरी चौथी क्लास में पढ़ता था तो पढ़ाई में मेरा हाथ तंग था, इसलिए मुझे हर एक टीचर बोल देते थे, तुम अब इसरो में बैठो, अब इसरो में, अब इसरो में, अब इसरो में। इसलिए इसरो से मेरा पुराना नाता है।
ਕਹਿੰਦੇ ਕੇਜਰੀਵਾਲ। ਮੈਂ ਕਿਹਾ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਕਹਿੰਦੇ ਭਗਵੰਤ ਮਾਨ, ਹੁਣ ਆਪਦੇ ਬਾਰੇ ਕੀ ਕਹਾਂ? ਮੈਂ ਕਿਹਾ ਯਾਰ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ, ਲੋਕਾਂ ਦੀ ਰਹਿਮਤ ਹੈ, ਆਪਦੇ ਪੱਲੇ ਕੀ ਹੈ ਬੰਦੇ ਦੇ? ਉਹ ਇਸ ਕਰਕੇ ਕੋਈ ਸੰਗਣ ਦੀ, ਕੋਈ ਝਿਜਕਣ ਦੀ ਲੋੜ ਨਹੀਂ। ਕੋਈ ਕੰਮ ਹੈ, ਅਫਸਰ ਵਧੀਆ ਲਾਏ ਹੋਏ ਨੇ, ਰੋਜ਼ ਰਿਪੋਰਟ ਲੈਣਾ। ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ, ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਉੱਥੇ ਦੋ ਅਫਸਰ ਆਈਏਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ, ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ, ਉਹਦਾ ਉੱਥੇ ਹੀ ਕਰਾ ਦੇਣਗੇ। ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ, ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ 'ਚ ਗਏ ਸੀ, ਸੰਗਰੂਰ ਦੇ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, 2-3 ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ। ਐਂ ਹੋਇਆ ਕਰੂਗਾ ਜੀ। ਹੁਣ ਮੈਂ ਕੀ ਕਰਦਾ, ਜਿਹੜੇ ਅੱਜ ਕਚਹਿਰੀਆਂ 'ਚ ਗਏ ਨੇ, ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ, ਰਜਿਸਟਰੀਆਂ ਕਰਾਉਣ ਗਏ ਨੇ, ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ, ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ, ਇੰਨਾ ਥੱਬਾ ਆ ਜਾਂਦਾ। ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ 'ਚ ਆਹ ਆਏ ਸੀ, ਆਹ ਫੋਨ ਨੰਬਰ ਹੈ ਇਹਨਾਂ ਦਾ। ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਜਾਂ ਜਦੋਂ ਮੈਂ ਥੋੜ੍ਹਾ ਵਿਹਲਾ ਹੋ ਜਾ, ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਂਦਾ ਮੈਂ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ, ਕੰਮ ਹੋ ਗਿਆ? ਕਹਿੰਦੇ ਹਾਂਜੀ। ਪੈਸਾ ਤਾਂ ਨਹੀਂ ਲੱਗਿਆ ਕੋਈ ਵਾਧੂ? ਕਹਿੰਦੇ ਨਾ ਜੀ, ਜਿੰਨਾ ਸਟਾਮ ਸੀ ਉਨਾ ਹੀ ਲੱਗਿਆ। ਵਾਰੀ ਆ ਗਈ ਸੀ ਵਧੀਆ ਟਾਈਮ ਨਾਲ? ਹਾਂਜੀ, ਵਾਰੀ ਨਾਲ ਹੀ ਆ ਗਈ ਸੀ। ਕੋਈ ਕਿਸੇ ਨੇ ਵਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐਂ ਤਾਂ ਨਹੀਂ ਕੀਤਾ ਕੋਈ? ਕਹਿੰਦੇ ਨਾ ਜੀ, ਦੱਸ ਦਿਓ ਜੀ। ਫਿਰ ਉਹ ਥੋੜ੍ਹਾ ਜਿਹਾ ਸ਼ੱਕ ਹੋ ਜਾਂਦਾ ਜਦੋਂ ਮੇਰੇ ਨਾਲ ਇੰਨਾ ਕੁ ਗੱਲ ਕਰਦੇ ਨੇ। ਕਹਿੰਦੇ ਕੌਣ ਬੋਲਦੇ ਹੋ ਤੁਸੀਂ? ਮੈਂ ਤੁਹਾਨੂੰ ਕੌਣ ਲੱਗਦਾ? ਕਹਿੰਦੇ ਭਗਵੰਤ ਮਾਨ ਦੀ ਆਵਾਜ਼ ਲੱਗਦੀ ਹੈ। ਮੈਂ ਹਾਂ ਉਹੀ ਤਾਂ ਬੋਲਦੇ ਹਾਂ। ਹੁਣ 17.5 ਸਾਲ ਦੇ ਤਾਂ ਕੈਸਟਾਂ ਆਉਣ ਲੱਗ ਗਏ ਸੀ, ਆਵਾਜ਼ ਤੋਂ ਤਾਂ ਪਹਿਲਾਂ ਹੀ ਜਾਣੂ ਨੇ ਉਹ ਕਦੋਂ ਦੇ, ਠੀਕ ਹੈ ਨਾ। ਉਹ ਕਹਿੰਦੇ ਐਂ ਕਰ ਲੈਂਦੇ ਹੁੰਦਾ ਮੁੱਖ ਮੰਤਰੀ ਫੋਨ? ਮੈਂ ਕਿਹਾ ਹਾਂਜੀ। ਐਂ ਸਿੱਧਾ ਹੀ? ਮੈਂ ਕਿਹਾ ਹਾਂ। ਮਤਲਬ ਐਂ ਕਦੇ ਕਿਸੇ ਨੂੰ ਵੀ ਲਾ ਲਓਗੇ ਫੋਨ? ਮੈਂ ਹਾਂ। ਤੇਰਾ ਨੰਬਰ, ਮੇਰਾ ਨੰਬਰ ਕਿੱਥੋਂ ਲਿਆ ਗਿਆ ਸੀਗਾ? ਉੱਥੋਂ ਤਹਿਸੀਲਦਾਰ ਤੋਂ ਲਿਆ। ਹੁਣ ਕੀ ਹੈ, ਤਹਿਸੀਲਦਾਰਾਂ ਨੂੰ ਤੇ ਡੀਸੀ ਜਾਂ ਆਫਿਸਾਂ ਨੂੰ, ਐਸਡੀਐਮ ਉਹਨਾਂ ਨੂੰ ਹੁਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ, ਕੀ ਪਤਾ ਕਿਹਨੂੰ ਕਰ ਲੇ। ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ, ਵੀਰ ਬਣ ਕੇ ਮਰਵਾ ਨਾ ਦੇਈਂ ਕਿਤੇ, ਨਹੀਂ ਤਾਂ ਪੰਗਾ ਨਾ ਹੋਵੇ। ਆਹ ਹੈ।
ਮੈਂ ਇਸੇ ਕੰਮ ਤੇ ਹੀ ਆ, ਮੇਰਾ ਘੰਟਾ ਵਧੀਆ ਲੰਘ ਜਾਂਦਾ ਉਹਦੇ ਨਾਲ। ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਤਾਂ। ਪਰਮਾਤਮਾ ਨੇ ਮੌਕਾ ਦਿੱਤਾ, ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ, ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ, ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕੀਤਾ ਕਿਉਂ ਨਹੀਂ ਫਿਰ। ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ, ਇੱਕ ਇੱਕ ਪਲ ਬਹੁਤ ਕੀਮਤੀ ਹੈ। ਕੋਈ ਮਨ 'ਚ ਖੋਟ ਨਹੀਂ, ਕੁਛ ਨਹੀਂ। 2.25 ਸਾਲ ਹੋ ਗਏ, 1 ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ, 1 ਰੁਪਈਏ ਦਾ ਬਾਜ਼ਾਰ ਨਹੀਂ ਮੈਂ, 1 ਰੁਪਈਏ ਦਾ। ਕਿਰਾਏ ਤੇ ਘਰ ਇੱਥੇ ਹੀ ਹੈ, ਸੰਗਰੂਰ ਵਾਲਾ ਕਿਰਾਏ ਤੇ ਹੈ, ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਹੈ। ਉਹਨਾਂ ਇਹ ਫਾਇਦਾ ਹੋ ਜਾਊਗਾ ਥੋੜ੍ਹਾ ਜਿਹਾ, ਹਫ਼ਤੇ 'ਚ 2 ਦਿਨ ਜਲੰਧਰ ਜਾਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ। ਦੂਰ 200 ਕਿਲੋਮੀਟਰ ਪੈ ਜਾਂਦਾ ਜੀ, ਜਾਣ ਆਉਣ 400 ਕਿਲੋਮੀਟਰ ਪੈ ਜਾਂਦਾ ਜੀ, ਦਿਹਾੜੀ ਫੁੱਟਦੀ ਹੈ, ਤੇਲ ਲੱਗਦਾ। ਹੁਣ ਉਹ ਅੰਮ੍ਰਿਤਸਰ ਵਾਲੇ, ਪਠਾਨਕੋਟ ਵਾਲੇ, ਪੱਟੀ ਵਾਲੇ, ਤਰਨਤਾਰਨ ਵਾਲੇ, ਖਡੂਰ ਸਾਹਿਬ ਵਾਲੇ, ਹੁਸ਼ਿਆਰਪੁਰ ਵਾਲੇ, ਉਹ ਜਲੰਧਰ ਆਇਆ ਕਰਨਗੇ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਜੀ, ਉਹ ਤਾਂ ਕੋਠਿਆਂ 'ਚ ਵੀ ਜਾਂਦੇ ਹਾਂ, ਜਿਹੜੇ ਕੋਠੇ ਬਣੇ ਹੋਏ ਨੇ, ਹੱਥ ਜੋੜ ਕੇ ਖਿਆਲ ਰੱਖਿਓ ਜੀ, ਵੋਟਾਂ ਪਾਇਓ। ਜਦੋਂ ਸਰਕਾਰ ਬਣ ਜਾਂਦੀ ਹੈ, ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਚੰਡੀਗੜ੍ਹ ਕਿਉਂ ਆਈਏ ਵੀ, ਸਰਕਾਰ ਇੱਥੇ ਆਵੇ। ਐਸੇ ਕਰਕੇ ਹੁਣ ਦਫ਼ਤਰ ਖੋਲ੍ਹਣ ਲੱਗੇ ਹਾਂ ਸਾਰੇ ਜ਼ਿਲ੍ਹਿਆਂ 'ਚ, ਇੱਥੇ ਆ ਜਾਓ। ਚੰਡੀਗੜ੍ਹ ਘੱਟ ਤੋਂ ਘੱਟ ਗੇੜਾ ਲੱਗੂਗਾ ਚੰਡੀਗੜ੍ਹ ਦਾ। ਐਮਐਲਏ ਸਾਹਿਬਾਨ ਨੂੰ ਵੀ ਸਾਰਿਆਂ ਨੂੰ ਕਹਿਤਾ, ਚੰਡੀਗੜ੍ਹ ਘੱਟ ਆਇਆ ਕਰੋ, ਲੋਕਾਂ 'ਚ ਜ਼ਿਆਦਾ ਰਿਹਾ ਕਰੋ। ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ, ਮੈਂ ਕਿਹਾ। ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ, ਨਾ ਕੋਈ ਪੈਸਾ ਲੱਗਿਆ ਸਾਡਾ, ਨਾ ਕੋਈ ਦਾਰੂ ਵੰਡੀ ਅਸੀਂ। ਤੁਸੀਂ ਤਾਂ ਐਡੇ ਐਡੇ ਧੁਰੰਧਰ ਹਰਾਤੇ। ਕਿਤੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ 'ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ, ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਨਾਲ? ਕਮਾਲ ਹੈ ਯਾਰ। ਸੋਚਿਆ ਸੋਚ ਨਾ ਹੋਈਏ ਜੋ ਸੋਚਿਆ ਲੱਖ ਵਾਰ, ਗੁਰੂ ਨਾਨਕ ਸਾਹਿਬ ਨੇ ਕਿਹਾ। ਸੋਚ ਕੇ ਨਹੀਂ ਹੁੰਦਾ, ਪਰ ਜੇ ਹੁਣ ਮੌਕਾ ਮਿਲ ਹੀ ਗਿਆ ਨਾ, ਫਿਰ ਹੱਥੋਂ ਨਹੀਂ ਜਾਣ ਦੇਣਾ ਇਹ ਹੁਣ। ਫਿਰ ਆਪਣੇ ਤਾਂ ਸੰਗਰੂਰ ਜ਼ਿਲ੍ਹੇ 'ਚ ਪਹਿਲੀ ਵਾਰ ਤਾਂ ਸ਼ਕਤੀ ਆਈ ਹੈ ਇਹ ਜੀ। ਨਹੀਂ, ਪਹਿਲਾਂ ਸ਼ਕਤੀ ਦੋ ਇੱਕ ਪਰਿਵਾਰ 'ਚ ਹੀ ਸੀ, ਉੱਥੇ ਫਿਰਦੀ ਰਹਿੰਦੀ ਸੀ ਸ਼ਕਤੀ, ਬਾਹਰ ਕੱਢੀ ਹੋਈ ਨਹੀਂ। ਹੁਣ ਉਹ ਚਲੀ ਗਈ, ਹੁਣ ਆਪ ਘੁੰਮੀ ਜਾਂਦੇ ਨੇ, ਸ਼ਕਤੀ ਕਿੱਥੇ ਹੈ, ਉਹ ਤਾਂ ਲੰਘ ਗਈ ਹੁਣ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ, ਆਪਣੇ ਆਪ ਦੀ ਕੀਮਤ ਪਛਾਣੋ। ਤੁਸੀਂ ਰਾਜ ਤੁਸੀਂ ਲਿਆਉਂਦੇ ਹੋ, ਰਾਜ ਤੁਸੀਂ ਡੇਗਦੇ ਵੀ ਹੋ। ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਜਿਤਾ ਕੇ ਭੇਜਿਆ ਕਰੋ, ਜਿਹੜੇ ਤੁਹਾਡੇ ਵਰਗੇ ਹੋਣ, ਤੁਹਾਡੇ ਵਾਂਗੂ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਪਤਾ ਹੋਵੇ ਖੱਚਰ ਰੇਹੜੇ ਵਾਲੇ ਦਾ ਕੀ ਦੁੱਖ ਹੈ, ਮੂੰਗਫਲੀ ਦੀ ਰੇਹੜੀ ਵਾਲੇ ਦਾ ਕੀ ਦੁੱਖ ਹੈ।
ਇਹ ਪਤਾ ਹੋਵੇ ਬਸ, ਇੰਨਾ ਕੁ ਫਰਕ ਹੈ ਬਸ, ਹੋਰ ਕੋਈ ਫਰਕ ਨਹੀਂ। ਮੈਨੂੰ ਇੱਕ ਕੁੜੀ ਮਿਲੀ ਜਹਾਜ਼ 'ਚ, ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ। ਕੁੜੀ ਸੀ, ਉਹਦੀ ਮਾਂ ਸੀ, ਉਹਦਾ ਬਾਪੂ ਸੀ, ਉਹਦਾ ਭਾਈ ਸੀ, ਉਹਦੀ ਭਾਬੀ ਸੀ, ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ, ਤੇ ਉਹਦੀ ਦਾਦੀ ਸੀ 70 ਕੁ ਸਾਲ ਦੀ। ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਹੈ, ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਹੈ। ਮੈਂ ਕਿਵੇਂ? ਉਹ ਕਹਿੰਦੀ ਵੀਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇਤੀ। ਮੈਂ ਕਿਹਾ ਅੱਛਾ। ਕਹਿੰਦੀ ਮੈਂ ਪਟਵਾਰੀ ਲੱਗ ਗਈ ਤੇ ਪਹਿਲੀ ਤਨਖਾਹ ਮਿਲੀ ਹੈ ਮੈਨੂੰ ਹੁਣ। ਤੇ ਕਹਿੰਦੀ ਮੈਂ ਘਰਦਿਆਂ ਨਾਲ ਵਾਅਦਾ ਕੀਤਾ ਹੋਇਆ ਸੀ, ਜਿੱਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਮੈਨੂੰ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਹਾਂ ਆਪਣੇ ਸਾਰੇ ਪਰਿਵਾਰ। ਕਿੱਡੀ ਵੱਡੀ ਗੱਲ ਹੈ ਜੀ, ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ, ਕਿੰਨੀ ਉਹਦੇ ਦਾਦੀ ਨੂੰ ਖੁਸ਼ੀ ਹੋਊਗੀ ਜ਼ਿੰਦਗੀ 'ਚ ਵੀ ਮੇਰੀ ਪੋਤੀ ਨੇ ਮੈਨੂੰ ਜਹਾਜ਼ 'ਚ ਝੂਟਾ ਦਵਾਤਾ। ਛੋਟੀਆਂ ਛੋਟੀਆਂ ਖੁਸ਼ੀਆਂ ਨੇ ਇਹ, ਪਰ ਇਹਨਾਂ ਨੇ ਖੋਹ ਲਈਆਂ ਸੀ ਆਪਾਂ ਤੋਂ ਇਹ। ਹੁਣ ਇਹ ਖੁਸ਼ੀਆਂ ਵਾਪਸ ਆਉਣਗੀਆਂ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹੁੰਦਾ, ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਕਿ ਇਨਸਾਫ ਮਿਲੇ, ਸਾਰਿਆਂ ਦੀ ਤਰੱਕੀ ਹੋਵੇ, ਸਾਰੇ ਘਰਾਂ 'ਚ ਦੀਵੇ ਜਗਣ, ਸਾਰੇ ਘਰਾਂ ਦੇ ਚੁੱਲ੍ਹੇ ਬਲਣ, ਕੋਈ ਬੰਦਾ ਭੁੱਖਾ ਨਾ ਸੌਵੇਂ, ਕਿਸੇ ਨਾਲ ਕੋਈ ਗੱਲ ਬੇਇਨਸਾਫੀ ਨਾ ਹੋਵੇ। ਬਸ ਅੱਜ ਦੇ ਦਿਨ ਉਹਨਾਂ ਨੂੰ ਮੈਂ ਹੀ ਸ਼ਰਧਾਂਜਲੀ ਦਿੰਦਾ ਉਹਨਾਂ ਨੂੰ। ਮੈਂ ਬਡਰੁੱਖਾਂ ਵਾਲਿਆਂ ਦਾ, ਅੱਛਾ ਇੱਥੇ ਦਾ ਜਿਹੜਾ ਉਹ ਦੇਖ ਲਓ, ਜਿਹੜਾ ਹੁਣ ਨੂੰ ਕਾਲਜ ਬਣ ਜਾਣਾ ਸੀ, ਮੇਵਾ ਸਿੰਘ ਜੀ ਬੈਠੇ, ਹੁਣ ਨੂੰ ਕਾਲਜ ਬਣ ਜਾਣਾ ਸੀਗਾ ਜੀ, ਬਲਕਿ ਬਣਾਉਣਾ ਉਹਨਾਂ ਨੂੰ ਚਾਹੀਦਾ ਸੀ, ਉਹ ਬਣਨ ਨਹੀਂ ਦਿੰਦੇ। ਤੁਹਾਡੇ ਜਵਾਕ ਨਾ ਡਾਕਟਰ ਬਣ ਜਾਣ ਕਿਤੇ, ਰਫੜ ਪਾ ਲਿਆ। ਕੀ ਰੌਲਾ ਹੈ ਬਈ? ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਪੈਸੇ ਜਾਰੀ ਕਰਾਉਣੇ। ਹਸਪਤਾਲ 220 ਬੈੱਡ ਤੇ ਪਲੱਸ 220, 440 ਬੈੱਡ ਦਾ ਹਸਪਤਾਲ ਬਣਨਗੇ ਜੀ ਸੰਗਰੂਰ 'ਚ, ਕਾਲਜ ਬਣੂਗਾ ਜੀ, ਫਿਰ ਉਸ ਤੋਂ ਬਾਅਦ ਕਿੰਨਾ ਕੁਝ ਨਾਲ ਆਊਗਾ ਨਾ। ਭਗਵੰਤ ਮਾਨ ਦਾ ਨਾਂ ਨਾ ਆ ਜੇ। ਮੈਂ ਕਿਹਾ ਯਾਰ ਤੁਹਾਡਾ ਲਾ ਦਾਂਗੇ ਪੱਥਰ, ਆਪਦਾ ਲਾ ਲਿਓ ਬਸ, ਉਹ ਬਣਨ ਤਾਂ ਦੇ ਦਿਓ। ਉਹ ਬੈਠੇ ਆ ਜੀ, ਆ ਬੈਠੇ, ਮੈਂ ਦੇਖ ਕੇ ਆਇਆ, ਦੱਸੋ ਕੀ ਕਰੀਏ ਇਹਨਾਂ ਦਾ। ਇਹ ਕੰਮ ਹੁੰਦਾ ਸਰਕਾਰਾਂ ਦਾ ਕਿ ਬਣਦੇ ਕੰਮ ਦਾ ਰੋਕਣਾ। ਪਹਿਲਾਂ ਮੇਰੀਆਂ ਗ੍ਰਾਂਟਾਂ ਬਾਰੇ ਐਂ ਕਰਦੇ ਰਹੇ, ਭਗਵੰਤ ਮਾਨ ਦੀ ਗ੍ਰਾਂਟ ਨਹੀਂ ਲੱਗਣ ਦੇਣੀ। ਉਹ ਯਾਰ ਲੋਕਾਂ ਦਾ ਪੈਸਾ ਲੋਕਾਂ ਨੂੰ ਦਿੰਦਾ ਮੈਂ। ਸੋ ਦੋ ਤਿੰਨ ਉਹਦੀਆਂ ਆਪਸ਼ਨਾਂ ਕੱਢੀਆਂ ਨੇ। ਇੱਥੇ ਮਸਤੂਆਣਾ ਸਾਹਿਬ ਹੀ ਬਣਨਾ ਹੈ। ਉਹਦੀਆਂ ਦੋ ਤਿੰਨ ਕੇਂਦਰ ਨੂੰ ਅਸੀਂ ਪੁੱਛਿਆ, ਹੁਣ ਦੋ ਤਿੰਨ ਅਫਸਰਾਂ, ਮੈਂ ਸਾਰੇ ਕਮੇਟੀ ਨਾਲ ਮੀਟਿੰਗ ਕੀਤੀ ਸੀ, ਘਰੇ ਬੁਲਾਏ ਸੀ ਮੈਂ ਸਾਰੇ, ਸਹਿਮਤੀ ਵੀ ਹੈ, ਅਰਦਾਸ ਕੀਤੀ ਹੋਈ ਹੈ ਇਹਨਾਂ ਨੇ ਕਿ ਬਣਾਉਣਾ ਤਾਂ ਇੱਥੇ ਹੀ ਹੈ ਤੇ ਜ਼ਰੂਰ ਇੱਥੇ ਹੀ ਬਣਾਵਾਂਗੇ, ਮੈਂ ਤੁਹਾਡੇ ਨਾਲ ਹਾਂ, ਪਰ ਮੈਂ ਚਾਹੁੰਦਾ ਕਿ ਆਪਾਂ ਇਸ ਰੱਫੜ 'ਚ ਪੈ ਕੇ ਸਾਲ ਨਾ ਖਰਾਬ ਕਰ ਲਈਏ। ਸੋ ਉਹਦਾ ਕੋਈ ਹੱਲ ਕੱਢਣ ਲੱਗੇ ਹੋਏ ਹਾਂ ਅਸੀਂ। ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਦੋ ਦੋ ਕਾਲਜ ਬਰਾਬਰ ਅੱਧੇ ਅੱਧੇ ਬਣ ਗਏ ਜੀ, ਹੁਸ਼ਿਆਰਪੁਰ ਤੇ ਕਪੂਰਥਲਾ। ਇੱਕ ਆਪਾਂ ਨੂੰ ਕਮਿਊਨਿਟੀ ਕਾਲਜ ਮਿਲਿਆ ਮਲੇਰਕੋਟਲੇ। ਮੈਡੀਕਲ ਕਾਲਜ ਆਪਣੇ ਇੰਨੇ ਹੋ ਜਾਣਗੇ, ਡਾਕਟਰ ਬਣ ਜਾਣਗੇ ਆਪਣੇ ਧੀਆਂ ਪੁੱਤ, ਕਿੰਨਿਆਂ ਨੂੰ ਨੌਕਰੀਆਂ ਮਿਲਣਗੀਆਂ, ਕਿੰਨਿਆਂ ਨੂੰ ਰੋਜ਼ਗਾਰ ਮਿਲੂਗਾ। ਨਾ ਕੋਈ ਫਿਕਰ ਨਹੀਂ ਇਸ ਗੱਲ ਦਾ। ਅਸੀਂ ਤਾਂ ਜੀ ਸੁਪਰੀਮ ਕੋਰਟ ਜਾਵਾਂਗੇ, ਅਸੀਂ ਤਾਂ ਜੀ ਫਲਾਣਾ ਉਹ 1964 ਦਾ ਪਤਾ ਨਹੀਂ ਕਿਹੜਾ ਕੱਢਿਆ ਹੋਇਆ ਯਾਰ, ਕਿਹੜੀ ਗੱਲ ਆ ਯਾਰ। ਉਹ ਗਰੀਬ ਵੀ ਪੱਖਾ ਦਾਨ ਕਰ ਦਿੰਦਾ ਓਏ ਬਾਪੂ ਦੇ ਭੋਗ ਤੇ, ਕਦੇ ਕੁਝ ਦੇ ਵੀ ਦਿਓ ਲੋਕਾਂ ਨੂੰ, ਲਿਆਈ ਹੈ ਲੋਕਾਂ ਤੋਂ ਬਸ।